ਸਹੁੰ ਤੇਰੀ ਮੈਨੂੰ ਨਹੀਂ ਜੱਚਦੇ ਤੇਰੇ ਕੰਮ ਡਿਫਾਲਟਰ ਮੇਰੀ ਹਿੱਕ ਤੇ ਧਰ ਦੇ, ਰੱਬ ਕਰੇ ਉਹਨਾਂ ਦੀ ਜੋ ਨੱਪਣ ਮੇਰੇ ਜਜ਼ਬਾਤਾਂ ਨੂੰ ਮੇਰੇ ਸੋਹਣੇ ਲੱਗਦੇ
ਵਾਲੇ ਵੇ, ਖੈਰ ਕੁੜੇ, ਖੈਰ ਕੁੜੇ, ਲੱਗਦੇ ਜ਼ਹਿਰ ਕੁੜੇ।
ਹਾਏ ਹਰ ਹੀਲੇ ਭੁਗਤਣਾ ਪੈਂਦਾ ਆਵੇ, ਹੀਲੇ ਭੁਗਤਣਾ ਪੈਂਦਾ ਆ। ਸੋ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਤੁਹਾਡਾ ਸਾਰਿਆਂ ਦਾ ਮੈਂ ਦੋਨੇ ਹੱਥ ਜੋੜ ਕੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਦੋਂ ਤੁਸੀਂ ਇੰਨਾ ਪਿਆਰ ਕਰਦੇ ਹੋ, ਮੈਨੂੰ ਪਤਾ ਹੀ ਨਹੀਂ ਲੱਗਦਾ ਕਿਵੇਂ ਆਪਣੇ ਆਪ ਹੋਈ ਜਾਂਦਾ ਸਾਰਾ ਕੁਝ। ਸੋ ਇੱਕ ਵਾਰੀ ਆਪਦੇ ਪਿਆਰ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਸਾਰੇ ਖੁੱਲ੍ਹ ਕੇ। ਸੋ ਜਿੰਨਾ ਟਾਈਮ ਆ ਨਬਜ਼ ਚੱਲਦੀ ਹੈ, ਪਰਮਾਤਮਾ ਬਸ ਇੰਨੀ ਕੁ ਸਮੱਤ ਬਖਸ਼ੇ ਮੈਂ ਖੜਦਾ ਰਵਾਂ, ਕਿਸੇ ਦੇ ਕੰਮ ਆਉਂਦਾ ਰਵਾਂ। ਸੋ ਮੇਰੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ। ਬਾਕੀ ਤੁਹਾਡੇ ਬਣਾਏ ਹੋਏ ਕਲਾਕਾਰਾਂ, ਇਹ ਕੋਠੀਆਂ, ਕਾਰਾਂ, ਜ਼ਮੀਨਾਂ, ਪੈਸਾ, ਸ਼ੋਹਰਤਾਂ, ਇਹ ਜੇ ਤੁਹਾਡੀ ਤਾੜੀ ਨਾ ਵੱਜਦੀ ਸ਼ਾਇਦ ਕਦੇ ਨਾ ਅਸੀਂ ਕਮਾ ਸਕਦੇ। ਸੋ ਕੋਈ ਵੀ ਕਲਾਕਾਰ ਹੈ, ਕੋਈ ਖਿਡਾਰੀ ਹੈ, ਕੋਈ ਵੀ ਹੈ, ਤੁਹਾਡੇ ਪਿਆਰ ਤੋਂ ਬਿਨਾਂ ਕਦੇ ਕੁਛ ਨਹੀਂ ਬਣ ਸਕਦਾ। ਸੋ ਤੁਹਾਡੇ ਆ, ਤੁਹਾਡੇ 'ਚ ਰਵਾਂਗੇ ਹਰ ਟਾਈਮ। ਤੇ ਬਾਕੀ ਟੀਮ ਨੂੰ ਇੰਨਾ ਕੁ ਸਿਖਾਤਾ, ਹੁਣ ਅੱਗੇ ਅੱਗੇ ਰੱਬ ਨੇ ਜਿੱਦੇ ਨਬਜ ਵੀ ਰੋਕਤੀ ਫੇਰ ਵੀ ਪੰਜ ਸੱਤ ਪ੍ਰੋਗਰਾਮ ਦਾ ਪੰਜ ਸੱਤ ਸਾਲ ਤਾਂ ਯਾਦ 'ਚ ਹੀ ਕਰਦੇ ਰਹਿਣਗੇ। ਸੋ ਬਾਬਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਸਾਰੇ ਕਲਾਕਾਰ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਛੋਟੇ ਜਿਹੇ ਸੱਦੇ ਤੇ ਸਾਰੇ ਪਹੁੰਚੇ ਆ। ਸੋ ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਰਿਸਪੈਕਟਡ ਰਣਵੀਰ ਰਾਣਾ ਭਾਜੀ। ਮੈਂ ਇੱਕ ਵਾਰੀ ਕਹੀ ਸੀ ਭਾਈ ਨੂੰ ਗੱਲ, ਬਸ ਨਾਲ ਦੀ ਨਾਲ ਹੀ ਆ ਗਏ। ਉਹ ਗਾਣਾ ਮੈਂ ਤਾਂ ਇੱਥੇ ਹੀ ਰਹਿਣਾ, ਰੱਖੇ ਬੁੱਕਲ ਚ ਬੰਦੇ ਖਾਣੀ ਵੇ, ਆਹ ਸ਼ੌਂਕ ਹੋ ਜੇ, ਨਾਲ ਨਾਲ ਗਾਓ ਫਿਰ, ਆਹ ਸ਼ੌਂਕ ਹੋ ਜੇ, ਸਹੁੰ ਤੇਰੀ ਮੈਨੂੰ ਨਹੀਂ ਜੱਚਦੇ ਤੇਰੇ ਕੰਮ ਡਿਫਾਲਟਰ ਮੇਰੀ ਹਿੱਕ ਤੇ ਧਰ ਦੇ, ਰੱਬ ਕਰੇ ਉਹਨਾਂ ਦੀ ਜੋ ਨੱਪਣ ਮੇਰੇ ਜਜ਼ਬਾਤਾਂ ਨੂੰ ਮੇਰੇ ਸੋਹਣੇ ਲੱਗਦੇ
ਵਾਲੇ ਵੇ, ਖੈਰ ਕੁੜੇ, ਖੈਰ ਕੁੜੇ, ਲੱਗਦੇ ਜ਼ਹਿਰ ਕੁੜੇ।
ਹਾਏ ਹਰ ਹੀਲੇ ਭੁਗਤਣਾ ਪੈਂਦਾ ਆਵੇ, ਹੀਲੇ ਭੁਗਤਣਾ ਪੈਂਦਾ ਆ, ਆ ਜੋ ਕਿਸਮਤ ਦੇ ਚੱਕਰ ਪਏ,
ਕੀ ਗੱਲ ਹੈ ਬਾਈ?
ਹਾਂ ਤੇਰਾ ਯਾਰ ਡਿਫਾਲਟਰ ਤਾਂ ਹੋਇਆ। ਦੱਸੋ ਫਿਰ ਕਿਉਂ ਹੋਇਆ? ਕੁਝ ਬੰਦੇ ਡਿਫਾਲਟਰ ਟੱਕਰ ਲਾ ਜਾ ਕਰਾਂ ਮੁੰਡਾ ਪੰਜ ਕਰਾਂ ਕਿੱਕ ਤੇ ਭੰਗੜਾ।
ਟੱਕਰ ਗਏ। R Nait ਰਾਜ।
ਲੈ ਲੈ
ਹੋਏ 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 ਹੋਏ।
ਤੇਰੀ ਐਡੀ ਕੀ ਉਲਝੀ ਰੱਖੇ ਬੁੱਕਲ ਚ ਬੰਦੇ ਆ ਸ਼ੌਂਕ ਹੋ ਜਾਏ ਸੌ ਤੇਰੀ ਮੈਨੂੰ ਨਹੀਂ ਜੱਚਦੇ ਆ ਤੇਰੇ ਕੰਮ ਡਿਫਾਲਟਰਾਂ ਵਾਲੇ।
ਕਹਾਣੀ ਵੇ, ਪਾਣੀ ਵੇ, ਵਾਲੇ ਵੇ, ਨਹੀਂ ਜੱਜਦੇ ਵਾਲੇ ਵੇ।
ਮੇਰੇ ਹਿੱਕ ਤੇ ਧਰਦੇ ਰੱਬ ਕਰੇ ਉਹਨਾਂ ਦੀ ਜੋ ਨੱਪਣ ਮੇਰੇ ਜਜ਼ਬਾਤਾਂ ਨੂੰ ਮੇਰੇ ਸਾਲੇ ਲੱਗਦੇ।
ਖੈਰ ਕੁੜੇ, ਖੈਰ ਕੁੜੇ, ਖੈਰ ਕੁੜੇ, ਪੈਂਦਾ
ਹਰ ਹੀਲੇ ਭੁਗਤਣਾ ਹਰ ਹੀਲੇ ਭੁਗਤਣਾ ਆ ਜੋ ਕਿਸਮਤ ਦੇ ਚੱਕਰ ਪਏ।
ਪੈਂਦਾ। ਓਏ ਓਏ ਓਏ।
ਤੇਰਾ ਯਾਰ ਡਿਫਾਲਟਰ ਤਾਂ ਹੋਇਆ ਨੀ, ਕੁਝ ਬੰਦੇ ਡਿਫਾਲਟਰ ਟੱਕਰ ਗਏ। ਯਾਰ ਡਿਫਾਲਟਰ ਤਾਂ ਹੋਇਆ,
ਡਿਫਾਲਟਰ ਟੱਕਰ ਗਏ।
ਤੇਰਾ ਯਾਰ ਡਿਫਾਲਟਰ ਤਾਂ ਹੋਇਆ ਨੀ, ਕੁਝ ਬੰਦੇ ਡਿਫਾਲਟਰ ਟੱਕਰ ਗਏ। ਓ ਆ ਜਾ ਏ।